ਇੱਕ 19 ਸਾਲ ਦੀ ਲੜਕੀ ਜਿਸਨੇ ਟਿਊਸ਼ਨ ਟੀਚਰ ਦੇ ਲਈ ਆਪਣੇ ਪਿਆਰ ਦੀ ਬਗਾਵਤ ਕੀਤੀ। ਇੱਕ ਲੜਕੀ ਜਿਸਨੇ ਮਹਿਲ ਵਰਗਾ ਘਰ ਛੱਡ ਕੇ ਆਪਣੇ ਟਿਊਸ਼ਨ ਟੀਚਰ ਦੇ ਨਾਲ ਕਿਰਾਏ ਦੇ ਮਕਾਨ ਤੇ ਗਈ। ਇੱਕ ਲੜਕੀ ਜਿਸ ਦੀਆਂ ਆਵਾਜ਼ਾਂ ਰਾਤ ਨੂੰ ਮੁਸਕਰਾਉਣ ਦੀਆਂ ਆਉਂਦੀਆਂ ਸੀ ਤੇ ਬਾਅਦ ਦੇ ਵਿੱਚ ਰੋਣ ਦੀਆਂ ਆਈਆਂ। ਪੂਰਾ ਪਿੰਡ ਕੀ ਆਖਣ ਲੱਗ ਗਿਆ ਅਤੇ ਉਹ ਨੌਜਵਾਨ ਅੱਜ ਬੰਦ ਕਮਰੇ ਦੇ ਵਿੱਚ ਬੈਠ ਕੇ ਕਿਉਂ ਆਖਦਾ ਏ ਕਿ ਪਿਆਰ ਦੀ ਸਜ਼ਾ ਮਿਲੀ ਹੈ? ਆਖਿਰਕਾਰ ਇਸ ਲਵ ਸਟੋਰੀ ਦਾ ਖੌਫਨਾਕ ਅੰਤ ਕਿਵੇਂ ਹੋਇਆ, ਇਹ ਦੋਵੇਂ ਕਿਵੇਂ ਵਿਛੜੇ, ਇਹ ਸਾਰਾ ਕੁਝ ਜਾਣ ਲਓ। ਕਹਿੰਦੇ ਨੇ ਕਿ ਪਿਆਰ ਨਾ ਹੀ ਧਰਮ ਵੇਖਦਾ ਏ, ਨਾ ਹੀ ਜਾਤ ਵੇਖਦਾ ਏ, ਨਾ ਹੀ ਉਮਰ ਵੇਖਦਾ ਏ, ਨਾ ਹੀ ਰੰਗ ਰੂਪ ਵੇਖਦਾ ਏ। ਤੇ ਅਜਿਹਾ ਹੀ ਇਹ ਇੱਕ ਪਿਆਰ ਜੋ ਸੀਮਾ ਨੇ ਕੀਤਾ, ਜਿਸ ਦੇ ਲਈ ਇੱਕ ਨੌਜਵਾਨ ਉਸ ਦੇ ਲਈ ਇੱਕ ਸੁਪਨਾ ਸੀ। ਉਸ ਨੂੰ ਲੱਗਦਾ ਸੀ ਕਿ ਜੇਕਰ ਉਹ ਉਸ ਨੂੰ ਮਿਲ ਜਾਏਗਾ ਤਾਂ ਉਸਦੇ ਦੁਨੀਆ ਦੇ ਸਾਰੇ ਸੁਪਨੇ ਪੂਰੇ ਹੋ ਜਾਣਗੇ। ਸਿਰਫ 19 ਸਾਲ ਦੀ ਉਮਰ ਦੇ ਵਿੱਚ ਉਸਨੇ ਸੁਪਨੇ ਵੱਡੇ ਵੱਡੇ ਵੇਖ ਲਏ ਸੀ, ਪਰ ਨਾ ਹੀ ਅੱਜ ਉਸਦੇ ਸੁਪਨੇ ਨੇ ਤੇ ਨਾ ਹੀ ਉਹ ਅੱਜ ਹੈ। ਆਖਿਰਕਾਰ ਉਸਦੇ ਨਾਲ ਕੀ ਹੋਇਆ ਸੀ? ਆਖਿਰਕਾਰ ਕਿਉਂ ਉਸਦਾ ਰਾਜ ਦੱਬਿਆ ਦਾ ਦੱਬਿਆ ਰਹਿ ਗਿਆ? ਆਖਿਰਕਾਰ ਕਿਉਂ ਅੱਜ ਤੱਕ ਇਹੀ ਨਹੀਂ ਪਤਾ ਲੱਗ ਸਕਿਆ ਕਿ ਇਹ ਇੱਕ ਮਿਸਟਰੀ ਸੀ, ਇੱਕ ਕਤਲ ਸੀ, ਇੱਕ ਆਤਮ ਹੱਤਿਆ ਸੀ, ਕੀ ਸੀ ਇਹ ਸਾਰਾ ਕੁਝ ਅੱਜ ਤੱਕ ਨਹੀਂ ਪਤਾ ਹੈ। ਪਰ ਆਖਿਰਕਾਰ ਉਹਨਾਂ ਦੇ ਪਿਆਰ ਦੀ ਕਹਾਣੀ ਦੀ ਸ਼ੁਰੂਆਤ ਕਿੱਥੋਂ ਹੋਈ, ਆਖਿਰਕਾਰ ਉਹ ਕਿੱਥੇ ਹੋਇਆ ਸਭ ਕੁਝ, ਅੱਜ ਮੁੰਡਾ ਕੀ ਕਰ ਰਿਹਾ ਹੈ, ਇਹ ਸਾਰਾ ਕੁਝ ਜਾਣਦੇ ਆ। ਦਰਅਸਲ ਇਹ ਕਹਾਣੀ ਹੈ 19 ਸਾਲ ਦੀ ਸੀਮਾ ਦੀ, ਜਿਸ ਨੂੰ 27 ਸਾਲ ਦੇ ਰਾਹੁਲ ਦੇ ਨਾਲ ਪਿਆਰ ਹੋ ਜਾਂਦਾ ਹੈ। ਉਹ ਉਹਦਾ ਟਿਊਸ਼ਨ ਟੀਚਰ ਸੀ, ਟਿਊਸ਼ਨ ਪੜ੍ਹਾਉਂਦਾ ਸੀ ਤੇ ਜਿਵੇਂ ਮੈਂ ਦੱਸਿਆ ਕਿ ਪਿਆਰ ਕਦੀ ਵੀ ਕਿਤੇ ਵੀ ਕਿਸੇ ਕਿਸੇ ਨਾਲ ਵੀ ਹੋ ਜਾਂਦਾ ਹੈ। ਸੋ ਸੀਮਾ ਨੂੰ ਵੀ ਰਾਹੁਲ ਦੇ ਨਾਲ ਪਿਆਰ ਹੋ ਗਿਆ। ਦੋਵਾਂ ਦਾ ਧਰਮ ਵੱਖਰਾ ਸੀ, ਦੋਵਾਂ ਦੀ ਜਾਤ ਵੱਖਰੀ ਸੀ, ਇਸ ਕਰਕੇ ਪਰਿਵਾਰ ਨੇ ਵਿਆਹ ਦੀ ਮਨਜ਼ੂਰੀ ਨਹੀਂ ਦਿੱਤੀ। ਪਰਿਵਾਰ ਨੇ ਕਿਹਾ ਕਿ ਤੁਸੀਂ ਵਿਆਹ ਨਹੀਂ ਕਰਵਾ ਸਕਦੇ, ਜਿਸ ਤੋਂ ਬਾਅਦ ਦੋਵਾਂ ਨੇ ਫੈਸਲਾ ਲਿਆ ਕਿ ਅਸੀਂ ਪਿੰਡੋਂ ਬਾਹਰ ਜਾਵਾਂਗੇ। ਜਿਸ ਤੋਂ ਬਾਅਦ ਉਹ ਦੋਵੇਂ ਪਿੰਡੋਂ ਬਾਹਰ ਚਲੇ ਜਾਂਦੇ ਨੇ। ਵਿਆਹ ਜੋ ਹੈ ਉਹ ਇੱਕ ਮੰਦਰ ਦੇ ਵਿੱਚ ਕਰਾਉਂਦੇ ਨੇ। ਮੰਦਰ ਦੇ ਵਿੱਚ ਵਿਆਹ ਕਰਵਾਉਣ ਤੋਂ ਬਾਅਦ ਜੋ ਹੈ ਉਹ ਇੱਕ ਕਿਰਾਏ ਦਾ ਘਰ ਲੈਂਦੇ ਨੇ। ਕਿਰਾਏ ਦੇ ਘਰ ਦੇ ਵਿੱਚ ਉਸਦੇ ਪਹਿਲੇ ਮੁਸਕਰਾਹਟ ਦੀਆਂ ਆਵਾਜ਼ਾਂ ਆਉਂਦੀਆਂ ਸੀ, ਪਰ ਪਿੰਡ ਵਾਲੇ ਦੱਸਦੇ ਨੇ ਕਿ ਬਹੁਤ ਵਾਰ ਅਜਿਹਾ ਹੋਇਆ ਕਿ ਰਾਤ ਦੇ 2-2 ਵਜੇ ਤੱਕ ਉਸਦੇ ਸਿਸਕੀਆਂ ਦੀਆਂ ਆਵਾਜ਼ਾਂ ਆਉਂਦੀਆਂ ਸੀ, ਉਸਦੇ ਰੋਣ ਦੀਆਂ ਆਵਾਜ਼ਾਂ ਆਉਂਦੀਆਂ ਸੀ। ਲੋਕ ਆਖਦੇ ਸੀ ਕਿ ਸਾਡਾ ਦਿਲ ਪਸੀਜ ਜਾਂਦਾ ਸੀ ਜਦੋਂ ਉਹ ਰੋਂਦੀ ਸੀ, ਪਰ ਸਾਨੂੰ ਇੰਜ ਲੱਗਦਾ ਸੀ ਕਿ ਉਹਨਾਂ ਦਾ ਆਪਣਾ ਪਰਸਨਲ ਮੈਟਰ ਹੈ। ਜਿਸ ਤੋਂ ਬਾਅਦ ਇੱਕ ਦਿਨ ਅਚਾਨਕ ਸੀਮਾ ਗਾਇਬ ਹੋ ਜਾਂਦੀ ਹੈ, ਸਭ ਕੁਝ ਬਦਲ ਜਾਂਦਾ ਹੈ। ਨੌਜਵਾਨ ਆਖਦਾ ਹੈ, ਰਾਹੁਲ ਆਖਦਾ ਹੈ ਕਿ ਪਤਾ ਨਹੀਂ ਕਿੱਥੇ ਚਲੀ ਗਈ, ਮੈਂ ਉਸ ਨੂੰ ਨਹੀਂ ਰੋਕਿਆ, ਉਹ ਜਾਣਾ ਚਾਹੁੰਦੀ ਸੀ, ਮੈਂ ਕਿਹਾ ਤੂੰ ਚਲੀ ਜਾ। ਜਿਸ ਤੋਂ ਬਾਅਦ ਇੱਕ ਖੂਹ ਦੇ ਵਿੱਚੋਂ ਇੱਕ ਦਿਨ ਬਹੁਤ ਬਦਬੂ ਆ ਰਹੀ ਹੁੰਦੀ ਹੈ। ਜਿਹੜੇ ਪਿੰਡ ਵਾਲੇ ਹੁੰਦੇ ਨੇ ਉਹ ਪੁਲਿਸ ਨੂੰ ਬੁਲਾਉਂਦੇ ਨੇ ਕਿ ਖੂਹ ਦੇ ਵਿੱਚੋਂ ਬਦਬੂ ਆ ਰਹੀ ਹੈ, ਤੇ ਪਤਾ ਲੱਗਦਾ ਹੈ ਕਿ ਉਸ ਦੇ ਵਿੱਚ ਇੱਕ ਲੜਕੀ ਦੀ ਲਾਸ਼ ਹੈ। ਹਾਲਾਂਕਿ ਇਹ ਕਨਫਰਮ ਨਹੀਂ ਹੋ ਪਾਉਂਦਾ ਕਿ ਉਹ ਸੀਮਾ ਦੀ ਹੀ ਲਾਸ਼ ਹੈ। ਜਿਸ ਤੋਂ ਬਾਅਦ ਜੋ ਖੂਹ ਦੇ ਵਿੱਚੋਂ ਜੋ ਹੈ ਉਸ ਦੀ ਲਾਸ਼ ਕੱਢੀ ਜਾਂਦੀ ਹੈ। ਚਿਹਰਾ ਪੂਰੀ ਤਰੀਕੇ ਦੇ ਨਾਲ ਜੋ ਹੈ ਖਰਾਬ ਹੋ ਚੁੱਕਿਆ ਸੀ। ਪੋਸਟਮਾਰਟਮ ਹੁੰਦਾ ਹੈ, ਉਸ ਦੇ ਵਿੱਚ ਵੀ ਕੋਈ ਹਿੱਲਾ ਵਸੀਲਾ ਨਹੀਂ ਨਿਕਲਦਾ, ਪਰ ਇਹ ਪਤਾ ਲੱਗ ਜਾਂਦਾ ਕਿ ਉਹ ਲਾਸ਼ ਉਸੇ ਲੜਕੀ ਦੀ ਹੈ। ਤੇ ਜਦੋਂ ਨੌਜਵਾਨ ਨੂੰ ਪੁੱਛਿਆ ਗਿਆ ਤਾਂ ਉਸਨੇ ਕਿਹਾ ਕਿ ਇਹ ਜਾਣਾ ਚਾਹੁੰਦੀ ਸੀ ਤੇ ਮੈਂ ਜਾਣ ਦੇ ਦਿੱਤਾ। ਕੋਈ ਵੀ ਅੱਜ ਤੱਕ ਉਸ ਕੇਸ ਦੇ ਵਿੱਚ FIR ਨਹੀਂ ਹੋਈ, ਅੱਜ ਤੱਕ ਉਸ ਕੇਸ ਦੇ ਵਿੱਚ ਕੋਈ ਫੜਿਆ ਨਹੀਂ ਗਿਆ।
ਅੱਜ ਤੱਕ ਇਹ ਨਹੀਂ ਪਤਾ ਲੱਗਾ ਕਿ ਆਖਿਰਕਾਰ ਉਸਨੇ ਆਤਮ ਹੱਤਿਆ ਕੀਤੀ ਸੀ। ਅੱਜ ਤੱਕ ਇਹ ਨਹੀਂ ਪਤਾ ਲੱਗ ਸਕਿਆ ਕਿ ਉਸ ਨੂੰ ਪਿਆਰ ਦੀ ਸਜ਼ਾ ਮਿਲੀ ਸੀ। ਅੱਜ ਤੱਕ ਉਹਨੂੰ ਨਹੀਂ ਪਤਾ ਲੱਗ ਸਕਿਆ ਕਿ ਇਹ ਇੱਕ ਕਤਲ ਸੀ, ਇਹ ਕਿਹੜੀ ਮਿਸਟਰੀ ਸੀ। ਅੱਜ ਤੱਕ ਇਹ ਮਿਸਟਰੀ ਜਿਹੜੀ ਆ ਉਹ ਦਬੀ ਦੀ ਦਬੀ ਹੈ। ਸੋ ਇਹ ਤੁਹਾਨੂੰ ਕਤਲ ਲੱਗਦਾ ਹੈ, ਤੁਹਾਨੂੰ ਮਿਸਟਰੀ ਲੱਗ ਰਹੀ ਹੈ, ਤੁਹਾਨੂੰ ਕੀ ਲੱਗ ਰਿਹਾ ਇਹ? ਤੁਹਾਨੂੰ ਇਹਦੇ ਪਿੱਛੇ ਕੀ ਕਾਰਨ ਲੱਗ ਰਿਹਾ? ਕਿਉਂਕਿ ਅੱਜ ਵੀ ਰਾਹੁਲ ਬੰਦ ਕਮਰੇ ਦੇ ਵਿੱਚ, ਅੰਧੇਰੇ ਦੇ ਵਿੱਚ ਬੈਠਾ ਹੁੰਦਾ ਹੈ ਤੇ ਜਦੋਂ ਉਸ ਨੂੰ ਕੋਈ ਪੁੱਛਦਾ ਹੈ ਤੇ ਉਹ ਆਖ ਦਿੰਦਾ ਹੈ ਕਿ ਇਹ ਇੱਕ ਪਿਆਰ ਦੀ ਸਜ਼ਾ ਹੈ। ਤੇ ਉਹ ਸਜ਼ਾ ਕੀ ਕਿਸੇ ਨੇ ਦਿੱਤੀ ਸੀ ਜਾਂ ਉਸ ਲੜਕੀ ਨੇ ਆਪਣੀ ਸਜ਼ਾ ਖੁਦ ਆਪਣੇ ਆਪ ਨੂੰ ਦਿੱਤੀ ਸੀ? ਪਿੰਡ ਵਾਲੇ ਅੱਜ ਵੀ ਦੱਸਦੇ ਨੇ ਕਿ ਉਸ ਰਾਤ ਮੰਦਿਰ ਦੇ ਪਿੱਛੋਂ ਚੀਕਾਂ ਦੀਆਂ ਆਵਾਜ਼ਾਂ ਆਈਆਂ ਸੀ। ਅੱਜ ਵੀ ਉਸ ਥਾਂ ਤੇ ਲੋਕ ਚੀਕਾਂ ਦੀਆਂ ਆਵਾਜ਼ਾਂ ਜਿਹੜੀਆਂ ਨੇ ਉਹ ਸੁਣਦੇ ਨੇ। ਸੋ ਇਹ ਇੱਕ ਮਰਡਰ ਮਿਸਟਰੀ ਜੋ ਅੱਜ ਤੱਕ ਮਿਸਟਰੀ ਹੀ ਬਣੀ ਹੋਈ ਆ। ਸੋ ਇੱਕ ਅਸੀਂ ਨਵੇਂ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਹੈ ਜਿਸ ਦੇ ਵਿੱਚ ਅਸੀਂ ਮਿਸਟਰੀ ਦੀਆਂ ਜਾਂ ਅਸੀਂ ਕੋਈ ਕਹਾਣੀਆਂ ਜੋ ਮੋਟੀਵੇਸ਼ਨ ਹੋਵੇ, ਜੋ ਕੋਈ ਕਹਾਣੀ ਜਿਹੜੀ ਆ ਦਬ ਚੁੱਕੀ ਆ, ਅਸੀਂ ਉਸ ਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਸੱਚੀਆਂ ਕਹਾਣੀਆਂ ਤੇ ਆਧਾਰਿਤ ਕਹਾਣੀ ਜਿਹੜੇ ਨੇ ਉਹ ਤੁਹਾਡੇ ਤੱਕ ਸੁਣਾਇਆ ਕਰਾਂਗੇ। ਤੁਸੀਂ ਚੈਨਲ ਨੂੰ ਫੋਲੋ ਕਰਕੇ ਰੱਖਿਓ ਤੇ ਤੁਹਾਡੇ ਆਲੇ ਦੁਆਲੇ ਜੇਕਰ ਕੋਈ ਕਹਾਣੀ ਹੈ ਤੇ ਤੁਸੀਂ ਇਨਬਾਕਸ ਦੇ ਵਿੱਚ ਕਹਾਣੀ ਦਿਓ। ਜੇਕਰ ਤੁਹਾਡੀ ਆਪਣੀ ਕੋਈ ਕਹਾਣੀ ਹੈ, ਤੁਹਾਨੂੰ ਲੱਗਦਾ ਹੈ ਕਿ ਮੇਰੀ ਕਹਾਣੀ ਮੋਟੀਵੇਸ਼ਨ ਹੈ, ਮੇਰੀ ਕਹਾਣੀ ਦੁਨੀਆ ਨੂੰ ਪਤਾ ਲੱਗਣੀ ਚਾਹੀਦੀ ਹੈ ਜਾਂ ਮੈਂ ਇਸ ਪ੍ਰੋਬਲਮ ਤੋਂ ਜੂਝ ਰਹੀ ਹਾਂ, ਇਹ ਚੀਜ਼ ਲੋਕਾਂ ਨੂੰ ਪਤਾ ਲੱਗਣੀ ਚਾਹੀਦੀ ਹੈ, ਤੇ ਤੁਸੀਂ ਸਾਡਾ ਜੋ ਹੈ ਸਾਨੂੰ ਤੁਸੀਂ ਇਨਬਾਕਸ ਕਰ ਦਿਓ ਆਪਣੀ ਕਹਾਣੀ ਤੇ ਤੁਸੀਂ ਚੈਨਲ ਨੂੰ ਫੋਲੋ ਕਰਨਾ ਵੀ ਬਿਲਕੁਲ ਨਾ ਭੇਜੋ। ਇਹ ਕਹਾਣੀ ਜਿਹੜੀ ਹੈ ਉਹ ਜਦੋਂ ਮੈਂ ਇਹ ਕਹਾਣੀ ਨੂੰ ਤੁਹਾਡੇ ਤੱਕ ਬਿਆਨ ਕਰਨਾ ਸੀ ਤੇ ਕਹਾਣੀ ਜਿਹੜੀ ਉਹ ਮੈਨੂੰ ਮਿਲੀ ਤੇ ਮੈਨੂੰ ਲੱਗਾ ਕਿ ਤੁਹਾਡੇ ਤੱਕ ਇਹ ਜਿਹੜੀ ਹੈ ਉਹ ਸਾਂਝੀ ਜ਼ਰੂਰ ਕਰਨੀ ਚਾਹੀਦੀ ਹੈ।